ਜ਼ਿਲ੍ਹਾ ਪਠਾਨਕੋਟ ਦੇ ਭੇੜੀਆਂ ਦੀ ਪਹੁੰਚੇ ਜਿੱਥੇ ਤੁਹਾਨੂੰ ਦੱਸ ਸਕੀ ਹਾਂ ਬਰਬਾਦੀ ਦਾ ਜਿਆਦਾ ਕਹਿਰ ਦੇਖਣ ਨੂੰ ਮਿਲਿਆ ਪਰ ਜਿੱਥੇ ਦੱਸ ਸਕਦਾ ਕਿ ਕਿਸੇ ਬਰਸਾਤ ਦਾ ਕਹਿਰ ਹੋਇਆ ਪਰ ਉੱਥੇ ਹੀ ਲੋਕਾਂ ਦੇ ਜਣਾ ਬਰਬਾਦੀ ਹੋਈ ਹੈ ਲਗਾਤਾਰ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਰ ਲੋਕਾਂ ਦੀ ਘਰਾਂ ਦੀ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਰ ਜਿੱਥੇ ਲੋਕਾਂ ਦਾ ਜਿਆਦਾ ਸਮਾਨ ਜਿਹੜਾ ਕਿਹਨ ਜਿੱਦਾਂ ਕਿ ਕੋਈ ਸਮਾਨ ਜਿਆਦਾ ਨਹੀਂ ਬਚਿਆ ਪਰ ਜਿੱਥੇ ਜਰੂਰ ਦੱਸ ਸਕਦੇ ਜਿੱਥੇ ਜਾਨੀ ਨੁਕਸਾਨ ਜਿਹੜਾ ਕੋਈ ਨਹੀਂ ਹੋਇਆ ਪਰ ਜੇ ਘਰਾਂ ਦੀ ਗੱਲ ਕਰਾਂਗੇ ਘਰਾਂ ਦਾ ਜਿਆਦਾ ਬਰਤਨ ਸਮਾਨ ਦੀ ਗੱਲ ਕਰਾਂਗੇ ਉਹਨਾਂ ਦਾ ਸਾਰਾ ਸਮ ਬਿਲਕੁਲ ਵੀ ਚ ਮਰ ਗਿਆ ਬਿਲਕੁਲ ਨਹੀਂ ਬਚਿਆ ਗਿਆ ਪਰ ਇਸ ਪਿੰਡ ਵਾਲਿਆਂ ਇੱਕ ਪ੍ਰਸ਼ਾਸਨਿਕ ਜਿਹਾ ਸਰਕਾਰਗੇ ਦੁਹਾਈ ਵੀ ਲਈ ਹੈ ਕਿ ਸਾਡੀ ਜਿਹੜੀ ਜਿਹੜੀ ਸੁਣਾਈ ਕੀਤੀ ਜਾਵੇ ਜੇ ਨਹੀਂ ਕੀਤੀ ਗਈ ਪਰ ਅਸੀਂ ਜਿਹੜਾ ਸੜਕਾਂ ਤੇ ਉਤਰਾਂਗੇ ਉਹ ਇੱਥੇ ਜਿਹੜਾ ਦੱਸਾਂਗੇ ਕਿ ਜਿਹੜਾ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਤੱਕ ਅਜੇ ਤੱਕ ਇਹਨਾਂ ਦੇ ਜਿਸ ਸਬੂਤ ਲੈ ਆ ਨਹੀਂ ਪਹੁੰਚਿਆ ਪੁੱਛੋ ਗੱਲਬਾਤ ਕਰਦੇ ਆ ਇਸ ਪਿੰਡ ਦੇ ਲੋਕਾਂ ਨਾਲ ਕੀ ਕਹਿਣਾ ਉਹਨਾਂ ਦਾ ਮੈਂ ਸ਼ਮੀਸ ਨੂੰ ਉਤਰਾਂ ਹਲਚਕ ਪੰਜਾਬ ਦੀ ਪਠਾਨਕੋਟ ਕੱਲ ਨੂੰ ਮੈਰੀ ਸਟਾਰਟ ਹੋਣ ਵਾਲੀ ਆਪਾਂ ਸਾਰਾ ਰਾਸ਼ਨ ਵੀ ਰੱਖਿਆ ਹੋਇਆ ਹੈ ਇਹ ਸਾਰਾ ਇੰਤਜ਼ਾਮ ਕੀਤਾ ਹੈ ਗੈਣੇ ਗੱਤੇ ਵੀ ਬਣਾਏ ਹੋਏ ਸਭ ਰੁੜ ਗਏ ਨੋਗੇ ਵੀ ਬਣਾਏ ਹੋਏ ਬਰੀਦਸ ਮਾਨਵਿਲ ਆ ਕੇ ਆਏ ਸਭ ਰੁੜ ਗਏ ਸਭ ਤਵਾ ਹੋ ਗਿਆ ਨਾਲ ਦੇ ਘਰਾਂ ਚ ਨਾ ਗਾਰਾ ਹੋਇਆ ਪਿਆ ਨਾ ਮੱਛਲੀਆਂ ਆਇਆਂ ਕੋਈ ਕੀੜੇ ਮਕੋੜੇ ਘਰ ਆਏ ਹੋਇਆ ਸਕੂਲੀਏ ਤੱਕ ਆਇਆ ਹੱਥਾਂ ਨਾਲ ਚੁੱਕਿਆ ਹੱਥ ਖਰਾਬ ਹੋ ਗਿਆ ਪੈਰ ਖਰਾਬ ਹੋ ਗਿਆ ਕਪੜੇ ਵੀ ਨਹੀਂ ਬਚੇ ਬਰਤਨ ਵੀ ਨਹੀਂ ਬਚੇ ਨਾ ਪਾਣੀ ਦੀ ਫੀਲ ਹੈਲਪ ਹੋ ਰਹੀ ਹੈ ਸਿਰਫ ਚਾਚਾ ਜੀ ਆਏ ਜੀ ਤਜਾ ਜੀ ਆਏ ਜੋ ਕੱਲੇ ਵਾਲੇ ਕਰਮਚਾਰੀ ਕੱਲ ਆਏ ਉੱਥੇ ਖੜੇ ਨਹੀਂ ਘਰ ਵਿੱਚ ਨਹੀਂ ਆਏ ਨਾ ਉਹਨੇ ਘਰ ਕੇ ਪਜਾ ਕੇ ਦੇਖਿਆ ਕੀ ਨੁਕਸਾਨ ਹੋਇਆ ਕਿਧਾ ਕਿੰਨਾ ਨੁਕਸਾਨ ਹੋਇਆ ਵਿੱਚ ਪਾਣੀ ਆਇਆ ਹੋਇਆ ਸਾਰਾ ਤਬਾਹ ਹੋ ਗਿਆ ਸਭ ਕੁਝ ਤਬਾਹ ਹੋ ਗਿਆ ਕੁਝ ਵੀ ਨਹੀਂ ਬਚਿਆ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਸਰ ਆਪਣੇ ਜੋ ਪਹਿਲੇ ਸਰਪੰਚ ਬਣੇ ਹੋਏ ਆ ਚਾਚੀ ਜੀ ਆਏ ਆ ਪਾਣੀ ਦੇ ਰਿਹਾ ਖਾਣਾ ਦੇ ਰਿਹਾ ਸਭ ਕੁਝ ਚਲਾ ਦੇ ਸ਼ਾਮ ਸਾਮ ਸ਼ਾਮ ਸਰ ਆਏ ਹੋਏ ਆ ਸਭ ਕੁਝ ਦੇਖ ਰਿਹਾ ਟੀਮ ਕੱਢੀ ਜਿਹੜੀ ਪਹਿਲੀ ਵਾਰ ਨੂੰ ਪਈ ਆ ਜੀ ਬਹੁਤ ਸਪੋਰਟ ਕਰੇ ਕਰਦੇ ਆ ਮੈਡੀਕਲ ਦੀ ਸਪੋਰਟ ਕੋਈ ਨਹੀਂ ਆ ਸਪੋਰਟ ਦੇ ਆਈ ਹੋਈ ਆ ਕੈਂਪ ਲਗਾ ਹੋਇਆ ਪ੍ਰੈਸੈਂਟ ਦੇ ਰਿਹਾ ਖਾਣਾ ਵੀ ਦੇ ਰਿਹਾ ਪ੍ਰੈਸੈਂਟ ਨਾਲ ਸਾਡੇ ਕੋ ਕੱਪੜੇ ਆ ਨਾ ਪੈਸਾ ਨਾ ਗਹਿਣਾ ਗੱਟਾ ਸਭ ਬਹੁਤ ਬਾਤ ਹੋਈ ਜਾਂਦਾ ਪ੍ਰਚਲਨ ਗਈ ਬੇਨਤੀ ਹੈ ਸਾਡੀ ਮੰਗ پوری ਕਰੋ ਕਿ ਹੈਲਪ ਕਰੋ ਬ੍ਰਦਰ ਕਦੋਂ ਆਇਆ ਆ ਰਾਟੂ ਉੱਤੇ ਕਿਹਾ ਉਹ ਨਾ ਮਗਾਉਂਦੀ ਕਾਂਡੀ ਕਿ ਪਿਆ ਸਟਗਰ ਵਿਆਸ ਟਾਕਣ ਵਾਲਾ ਡੱਬੇ ਬੰਦਲੇ ਗਿਆ ਸਭ ਕੁਝ ਰੁੜ ਗਿਆ ਬੱਤਨ ਵੀ ਨਹੀਂ ਬਚੇ ਕਿਚਨ ਦੀ ਬਹੁਤ ਬੁਰੀ ਹਾਲਤ ਤੁਸੀਂ ਦੇਖਿਆ ਨਾ ਕਿੰਨਾ ਕਿਨਾ ਘਾਰ ਆਇਆ ਹੈ ਘਰੇ ਨਾ ਕੋਈ ਹੈਲਪ ਕਰਨ ਆਇਆ ਸੋ ਰਾਣੇ ਜੋ ਚਾਚੀ ਜੀ ਬਣੇ ਹੋਏ ਹੈ ਮੈਂਬਰ ਸਟ ਬਣੇ ਸੀ ਉਹਨਾਂ ਨੂੰ ਲੈ ਕੇ ਆਏ ਉਹ ਕਰ ਕਰ ਦੇਖਿਆ ਉਹਨਾਂ ਨੇ ਕੱਪੜੇ ਸਾਡੇ ਉੱਪਰ ਚੜਾਏ ਹੈ ਉੱਪਰ ਕਿੰਨੀ ਹੈਲਪ ਕੀਤੀ ਹੈ ਤੇ ਜੋ ਨਿਊਜ਼ ਸਟ ਬਣੇ ਹੋਏ ਕੀ ਕਰ ਰਿਹਾ ਹੈ ਕਿ ਕੁਝ ਨਹੀਂ ਕਰ ਰਿਹਾ ਨਾ ਘਾਰਾ ਜਿੱਤੇ ਕਰਿਆ ਕਿ ਕੀ ਨੁਕਸਾਨ ਹੋਇਆ ਕਿੰਨਾ ਕਿੰਨਾ ਹੋਇਆ ਉਦੋਂ ਤੱਕ ਨਹੀਂ ਆ ਰਿਹਾ ਪਾਣੀ ਦਾ ਵਿਕਾਸ ਹੀ ਨਹੀਂ ਹੁੰਦਾ ਪਾਣੀ ਦਾ ਵਿਕਾਸ ਨਹੀਂ ਹੋ ਰਿਹਾ ਕੱਲ ਤੇ ਜਿੱਦ ਨੂੰ ਕਹਿ ਕੇ ਗਈ ਉਹਨਾਂ ਨੇ ਕੇਸੀ ਵੀ ਲੈ ਗਈ ਉਹਨਾਂ ਨੇ ਪਾਣੀ ਦਾ ਨਿਕਾਸ ਕਰਿਆ ਤੇ ਕੋਈ ਗਲੀਆਂ ਚ ਗਾਰਾ ਕਿਨਾ ਹੋਇਆ ਪਿਆਰ ਸਾਰੇ ਘਰ ਖਰਾਬ ਹੋ ਰਿਹਾ ਉਤੋਂ ਤੇ ਲੈ ਕੇ ਇਸ ਘਰ ਤੈਨੂੰ ਕੁਲਾ ਹਾਲ ਨਾ ਤੁਸੀਂ ਜਾ ਕੇ ਨਜ਼ਰ ਮਾਰ ਕੇ ਦੇਖੋ ਬਹੁਤ ਪੁਰਾਣਾ ਅਲਗਾ ਡਾ ਪ੍ਰਜਾ ਜਨਨਗੇ ਵੀ ਇੰਤੀ ਕਿ ਜਰ ਸੁਣਨਾ ਨਹੀਂ ਸਾਡੀ ਮੰਗ ਵੀ ਪੂਰੀ ਕਰੋ ਨਾ ਹਾਲ ਕਰੋ ਕੋਈ ਨਾਨਾ ਜਨਕਰਾਜ ਹੈਗਾ ਮੈਂ ਧੰਨਵਾਦ ਜੀਆ ਤੁਹਾਡਾ ਤੇ ਤੁਹਾਡੇ ਚੈਨਲ ਦਾ ਜਿਨ੍ਹਾਂ ਨੇ ਇਹ ਡੀ ਤਰਾਸਦੀ ਦੇ ਵਿੱਚ ਆ ਕੇ ਤੇ ਇਹਨਾ ਗਰੀਬ ਪਰਿਵਾਰਾਂ ਦਾ ਹਾਲ ਚਾਲ ਜਾਣਿਆ ਤੇ ਬਹੁਤਾ ਧੰਨਵਾਦੀ ਮੈਂ ਇਸ ਕਰਕੇ ਕਿ ਇਹ ਤੁਹਾਡੀ ਜਿਹੜੀ ਨਿਊਜ਼ ਜਿਹੜੀ ਹੈਗਾ ਤੁਹਾਡਾ ਨਿਊਜ਼ ਚੈਨਲ ਜਿਹੜਾ ਹੈਗਾ ਉਹਨੇ ਸਾਰੇ ਪੰਜਾਬ ਦੇ ਵਿੱਚ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਹ ਮੈਸੇਜ ਦੇਣਾ ਹੈਗਾ ਕਿ ਉਸ ਤਰਾਸਦੀ ਦੇ ਘੜੀ ਦੇ ਵਿੱਚ ਜਿਹੜੀ ਹੈਗੀ ਨਾ ਇਥੇ ਇਥੇ ਕੁਝ ਵਾਪਰਿਆ ਗਿਆ ਮੈਂ ਖੁਦ ਉਸ ਵੇਲੇ ਇਸ ਜਿਸ ਵੇਲੇ ਪਾਣੀ ਆਇਆ ਮੈਂ ਖੁਦ ਇਥੇ ਪਾਣੀ ਦੇ ਵਿੱਚ ਸੀਗਾ ਮੇਰੇ ਨਾਲ ਸਾਹਬ ਸਿੰਘ ਸਾਭਾ ਜੋਗੇ ਆਪਣੇ ਪਰਿਵਾਰ ਨੂੰ ਲੈ ਕੇ ਕਿਤੇ ਚੱਲੇ ਸੀਗੇ ਉਹ ਪਾਣੀ ਦੇ ਵਿੱਚ ਫਸ ਗਿਆ 2 ਘੰਟੇ ਲਗਾਤਾਰ ਆਪਾਂ ਇੱਥੇ ਪਾਣੀ ਦੇ ਵਿੱਚ ਨੇ ਆਇਆ ਰੈਸਕਿਊ ਟੀਮਾਂ ਮੁਰਿਆਂ ਨੂੰ ਬੁਲਾਇਆ ਮੁਰਿਆਂ ਨੂੰ ਆ ਕੇ ਇੱਥੇ ਉਹ ਸਾਰੇ ਪਰਿਵਾਰਾਂ ਨੂੰ ਬੱਚਿਆਂ ਨੂੰ ਬਜ਼ੁਰਗਾਂ ਨੂੰ ਹੈਂਡੀਕੈਪਰਾਂ ਨੂੰ ਕੱਢਿਆ ਉਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾਇਆ ਮੈਂ ਇਸ ਕਰਕੇ ਤੁਹਾਨੂੰ ਇਹ ਮੈਸੇਜ ਦੇਣਾ ਚਾਹਨਾ ਤੁਹਾਡੇ ਚੈਨਲ ਦੇ ਥਰੂ ਖਾਸ ਕਰਕੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਿਨ੍ਹਾਂ ਦੀ ਬਦੌਲਤ ਇਹ ਤਰਾਸ ਦੀ ਹੋਈ ਹੈ ਸੰਨ 83 ਦੇ ਵਿੱਚ ਜੋ ਉਸ ਵੇਲੇ ਤਰਾਸ ਨਹੀਂ ਹੋਈ ਸੀ ਉਸ ਵੇਲੇ ਸਾਡੇ ਇਹਨਾਂ ਪਿੰਡਾਂ ਦਾ ਨੁਕਸਾਨ ਨਹੀਂ ਹੋਇਆ ਇਹ ਦੋ ਨੁਕਸਾਨ ਹੋਇਆ ਉਹਦੇ ਵਿੱਚ ਸਾਡਾ ਜਿਹੜਾ ਜੂਬੀਡੀਸੀ ਐਕਸ ਸੀ ਨਾ ਇਹ ਜ਼ਿੰਮੇਵਾਰ ਆ ਇਹ ਐਸਡੀਓ ਜ਼ਿੰਮੇਵਾਰ ਆ ਇਹ ਜਈ ਜ਼ਿੰਮੇਵਾਰ ਆ ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਆ ਇਹਨਾਂ ਦੀ ਜ਼ਿੰਮੇਵਾਰੀ ਹੈ ਕਿ ਦੋ ਮਹੀਨੇ ਪਹਿਲਾਂ 1.5 ਮਹੀਨਾ ਇਹ ਪਾਣੀ ਦਾ ਪੂਨਾ ਇੱਕ ਨੰਬਰ ਜਿਹੜਾ ਅਗਨਾ ਇਹ ਬੰਦ ਹੋਇਆ ਸੀ ਇਹਨਾਂ ਨੇ ਕਿਉਂ ਸਮਝਾਈ ਨਹੀਂ ਕਰਾਈ ਇਹ ਐਸ ਲੋਕਾਂ ਨੂੰ ਇਹਨਾਂ ਲੋਕਾਂ ਨੂੰ ਗਰਕ ਕਰਨ ਵਾਲੇ ਇਹ ਜ਼ਿੰਮੇਵਾਰ ਅਧਿਕਾਰੀ ਇਹ ਕਿਉਂਕਿ ਇਹ ਢਾਈ ਢਾਈ ਤਿੰਨ ਤਿੰਨ ਲੱਖ ਰੁਪਏ ਤਨਖਾਹ ਲੈ ਰਿਹਾ ਉਥੇ ਏਸੀਆਰ ਵਿੱਚ ਬੈ ਕੇ ਸਾਰਾ ਕੁਝ ਕਰ ਰਿਹਾ ਲੋਕਾਂ ਦਾ ਬੇੜਾ ਗਰਕ ਕਰਨ ਵਾਲੇ ਆ ਇਹਨਾਂ ਦੇ ਕਾਰਵਾਈ ਕਰਕੇ ਮੈਂ ਖਾਸ ਕਰਕੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਜੇ ਆਪਣੇ ਡੀਸੀ ਸਾਹਿਬ ਨੂੰ ਇਹ ਗੱਲ ਕਹਾਂਗਾ ਮੈਂ ਜ਼ੋਰ ਦੇ ਕੇ ਕਹਾਂਗਾ ਕਿ ਇਹਨਾਂ ਅਧਿਕਾਰੀਆਂ ਦੇ ਵਿਰੋਧੀ ਜਿਹੜੀ ਕਾਰਵਾਈ ਕੀਤੀ ਹੈਗੇ ਤਾਂ ਕਿ ਅੱਗੇ ਤੋਂ ਇਹੋ ਜਿਹੀ ਤਰਾਸ ਦੀ ਨਾ ਬਣਾ ਇਹਨਾਂ ਲੋਕਾਂ ਦਾ ਨੁਕਸਾਨ ਹੋਵੇ ਇਹ ਗਰੀਬ ਪਰਿਵਾਰ ਆ ਜਿਨ੍ਹਾਂ ਦਾ ਨਾ ਘਰ ਆ ਨਾ ਗੱਲਬਾਤ ਆ ਘਰਾਂ ਦੇ ਨਾਲ ਦੇ ਵਿੱਚ ਵਿਆਹ ਆ ਅੱਜ ਇਹਨਾਂ ਦੇ ਜੋ ਹੈ ਬੱਲੇ ਸਾਰਾ ਕੁਝ ਰੋਡ ਬਕਰ ਰੋਡ ਗਿਆ ਪਛੀ ਉਹ ਮਰ ਗਿਆ ਕਾਸ਼ ਇੰਨੀ ਤਰਾਸੀ ਹੋ ਗਿਆ ਕਿ ਕੋਈ ਹੋਂ ਤੱਕ ਜਿਹੜਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਉਹ ਇੱਥੇ ਤੱਕ ਰਿ ਜਾਣ ਦਾ ਹਾਲ ਚਾਲ ਜਾਣਣ ਨਹੀਂ ਆਇਆ ਜਿਨ੍ਹਾਂ ਦੇ ਹੱਥ ਦੋਰ ਹੈ ਉਹ ਕਦੇ ਗੱਡੀਆਂ ਦੇ ਵਿੱਚ ਇੱਧਰ ਘੁੰਮ ਰਿਹਾ ਕਦੇ ਉੱਧਰ ਘੁੰਮ ਰਿਹਾ ਗਿਆ ਇਹਨਾਂ ਲੋਕਾਂ ਨੇ ਦੱਸੋ ਕੀ ਕਰਕੇ ਇਹ ਆਪਣਾ ਹਿੱਸਾ ਨਹੀਂ ਮੰਗੇ ਇਹ ਉਹਨੂੰ ਪੰਜਾਬ ਦਾ ਹਿੱਸਾ ਨਹੀਂ ਮੰਗੇ ਇਹ ਕਿਸੇ ਸਟੇਟ ਨਾਲ ਦੂਜੇ ਨਾਲ ਜੋੜਨਾ ਚਾਹੁੰਦੇ ਆ ਮੈਂ ਨਾਮ ਦੱਸਾਂ ਹਾਂ ਮੈਂ ਇਹ ਫੇਰ ਥੋਰ-ਥੋਰ ਮੰਗਦੇ ਮਾਰਕ ਕਰਨਾ ਮੈਂ ਇਹ ਮੋਰਕੇ ਜਿਸ ਸਾਉਣੀ ਇਹ ਗੱਲ ਕਮਾਗਾ ਕਿ ਇਹ ਜਿਹੜੇ ਦੋਸ਼ੀ ਜਿਹੜੇ ਅਧਿਕਾਰੀ ਜਿਹੜੇ ਹੈ ਉਹਨਾਂ ਤੇ ਕਾਰਵਾਈ ਕਰਕੇ ਇਹ ਜਿਹੜੇ ਗਰੀਬ ਪਰਿਵਾਰ ਹੈ ਇਹਨਾਂ ਦੀ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਹੈ ਗਿਆ ਉਹ ਮਦਦ ਕੀਤੀ ਜਾਵੇ। ਪਿੰਡ ਦਾ ਗੁਨਾਹ। ਹੂੰ। ਪਿੰਡ ਨੂੰ ਜਨਾਹ ਨੁਕਸਾਨ ਹੋਇਆ ਬੜੇ ਬੜਾ। ਕੁਝ ਨਹੀਂ ਬਚਦਾ ਨਾ ਕੱਪੜਾ ਹੈ ਨਾ ਰੋਟੀ ਕੁਝ ਨਹੀਂ ਬਚਦਾ। ਹੂੰ। ਕੀ ਕਰਦੇ ਕੀ ਖਲਾਦੇ ਇਥੇ ਲੋਕ? ਕਿਸੇ ਬੇੜਾ ਕੋਈ ਦਿਖੋ ਅਰੇ ਕਰਦੇ ਕੀ ਆ ਯਾਰੀ ਲੱਜ ਮਾਰਿਆ ਆਇਓ ਇਹਨਾਂ ਨਾਲ ਘਰਾਈਆਂ ਨਾਲ ਪਾਣੀ ਹੈ। ਕੀ ਕਰੀਏ ਕਿੰਨੇ ਦਿਨ ਲੱਹੀ ਤੁਹਾਨੂੰ ਕਿ ਕੋਈ ਨਹੀਂ ਆਇਆ ਕਿ ਖੜਕ ਕੋਈ ਸਮਾਨ ਬਚਿਆ ਕਰਾਣੇ ਜਾ ਨਹੀਂ ਜਾਣਾ ਬਚਦਾ ਕੁਝ ਨਹੀਂ ਬਚਦਾ ਦਾ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਕੋਈ ਇੱਥੇ ਪਤਾ ਲਾਇਆ ਕਿ ਸਰਲੈਂਡ ਕਿ ਪਤਾ ਨਹੀਂ ਇਹਦੇ ਤੱਕ ਸਰਪੰਚ ਨੇ ਪੁੱਛਿਆ ਪਹਿਲੇ ਸਰਪੰਚ ਜਿਹੜੇ ਸਰਬੋਰਗਣ ਕਰਾਉਂਦੇ ਆਉਣੇ ਕੌਣ ਆਇਆ ਕੌਣ ਆਇਆ ਦਰਦ ਬਾਬਾ ਜੀ ਤਨ ਆਇਆ ਦੂਸਰੇ ਆਏ ਕਿ ਨਾ ਬਾਬਾ ਜੀ ਆਨੇ ਪਾ ਹੀ ਆਏ ਨਾ ਸਾਬ ਹੋ ਰਹੇ ਨਾ ਪੱਕ ਰਹੇ ਨਾ ਯਾਰ ਅਪਰਾਧ ਦਾ ਜੋ ਦਿੱਥੜ ਮਿਲ ਆਇਆ ਕੀ ਮਰੀ ਜਿਹੇ ਕੀ ਆਏ ਹੈ ਕੋਈ ਨਾ ਉਹ ਕਾਦੀ ਵੀ ਗੁੱਸਾ ਸਲਾ ਸਰ ਤੁਸੀਂ ਦੇਖ ਹੀ ਰਹੇ ਹੋ ਤੁਸੀਂ ਦੇਖ ਕੇ ਆਏ ਹੋ ਕੈਮਰਾ ਮਾਰ ਕੇ ਵੀਡੀਓਗ੍ਰਾਫੀ ਤੁਸੀਂ ਕੀਤੀ ਹੈ ਪਿੰਡ ਦੇ ਵਿੱਚ ਠੀਕ ਹੈ ਜੀ ਇਹ ਸਾਰਾ ਜਿਹੜਾ ਨਹਿਰ ਦਾ ਪਾਣੀ ਹੈ ਇਹ ਸਾਰਾ ਸਾਡੇ ਭੇੜੀਆਂ ਇਹ ਬੱਟ ਸਪਲਾਈ ਮhalla ਸਾਡੇ ਭੇੜੀਆਂ ਦਾ ਹਿੱਸਾ ਹੈ ਜੀ ਇਹ ਇਸੇ ਮੱਲੇ ਨੂੰ ਸਾਰਾ ਪਾਣੀ ਪਿਆ ਆ ਔਰ ਪਾਣੀ ਇੰਨਾ ਜ਼ਿਆਦਾ ਹੈ ਕਿ ਲੋਕ ਆਪਣੀ ਜਾਨ ਬਚਾਉਣ ਨੂੰ ਵੀ ਮਤਲਬ ਡਰਣ ਦੇ ਹੀ ਕਿ ਆਡੀ ਜਾਨ ਬਚਣੀ ਹੈ ਕਿ ਨਹੀਂ ਬਚਣੀ ਤਾਂ ਹੁਣ ਤੁਸੀਂ ਦੇਖਿਆ ਕਿ ਜਿਹੜਾ ਸਮਾਨ ਜਿੰਨਾ ਵੀ ਕੀਮਤੀ ਸਮਾਨ ਸੀਗਾ ਸਾਰਿਆਂ ਦਾ ਸਾਰਾ ਹੀ ਖਰਾਬ ਹੋ ਗਿਆ ਖਾਨ ਨੂੰ ਕੁਝ ਨਹੀਂ ਹੈਗਾ ਸਿਰਫ ਇੱਕ ਕੱਲ ਤੋਂ ਸਾਡੀ ਸੀਰਪਾਲ ਸਿੰਘ ਕਮੇਟੀ ਹੈ ਭੇੜੀਆਂ ਪਿੰਡ ਦੇ ਵਿੱਚ ਉਹੀ ਸਾਰਾ ਕੁਝ ਕਰ ਰਿਹਾ ਹੈ ਮਤਲਬ ਆਪਾਂ ਸੇਵਾ ਲੱਗੀ ਹੋਈ ਸਾਡੀ ਮਾਲਕ ਨੇ ਲਾਈ ਹੋਈ ਆ ਉਹ ਆਪਾਂ ਕਰ ਰਹੇ ਆ ਠੀਕ ਹੈ ਜੀ ਤੇ ਹਾਲਾਤ ਤੁਹਾਨੂੰ ਦੱਸਿਆ ਇਸ ਘਰ ਦੇ ਵਿੱਚ ਵਿਆਹ ਆ ਠੀਕ ਹੈ ਜੀ ਮਤਲਬ ਅੱਗੇ ਘਰ ਇਹਨਾਂ ਦਾ ਡੂੰਗਾ ਘਰ ਸੀਗਾ ਠੀਕਾ ਇਹਨਾਂ ਦਾ ਪਾਣੀ ਸਰਕਾਰ ਦੇ ਕਰਦਾ ਲੈਵਲ ਹੋ ਗਿਆ ਉਹ ਕਹਿੰਦੇ ਸਾਡੇ ਸਾਰੇ ਗੈਣੇ ਰੁੜ ਗਏ ਤੁਹਾਨੂੰ ਖਾਲੀ ਡੱਬੀਆਂ ਵੀ ਦਸੀਆਂ ਠੀਕਾ ਹੁਣ ਇਹਨਾਂ ਨੂੰ ਕੌਣ ਪਰਭਾਈ ਕਰੇਗਾ ਜੀ ਤੇ ਸਾਰਾ ਜਿਹੜਾ ਕੁਝ ਹੈ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਾਂਗਾ ਮੇਰੇ ਕੋਲ ਵੀਡੀਓ ਪਈ ਹੈ ਪੂਣਾ ਬੰਦ ਹੋਇਆ ਉਹਦੀ ਵਜ੍ਹਾ ਨਾਲ ਇਹ ਨਹਿ ਟੁੱਤੀ ਹੈ ਜਿਸ ਦੇ ਕਾਰਨ ਸਾਡਾ ਏਡਾ ਵੱਡਾ ਨੁਕਸਾਨ ਹੋਇਆ ਠੀਕ ਹੈ ਜੀ ਤੇ ਸਾਰੇ ਜਿਹੜਾ ਮੈਗਮਾ ਡਿਪਾਰਟਮੈਂਟ ਹੈ ਸਸਪੈਂਡ ਹੋਣ ਦਾ ਅਗਰ ਨਹੀਂ ਹੈ ਆਪਾਂ ਹਾਈਵੇ ਤੇ ਬੈਠਾਂਗੇ ਸਾਡਾ ਚੈਲੰਜ ਹੈ ਪਿੰਡ ਵਸੀਆਂ ਦਾ ਜਿਨ੍ਹਾਂ ਦਾ ਸਾਡੇ ਨੁਕਸਾਨ ਦੀ ਪਰਭਾਈ ਵੀ ਕਰਨੀ ਹੈ ਇਹਨਾਂ ਨੇ ਠੀਕ ਦੇਣਾ ਦੁਣਾ ਕਹਿਣਾ ਕੀ ਹੁੰਦਾ ਇੱਕ ਦੂਜੇ ਦਾ ਦੁੱਖ ਵੰਡਾਣਾ ਵੀ ਬੜੀ ਵੱਡੀ ਚੀਜ਼ ਹੁੰਦੀ ਆ ਠੀਕ ਆ ਤੁਹਾਨੂੰ ਇਹ ਦੱਸ ਰਿਹਾ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਕਿ ਤੁਹਾਡੇ ਕੋਈ ਆਇਆ ਦੁੱਖ ਵੰਡਾਣ ਵਾਸਤੇ ਇਹੀ ਬੰਦੇ ਲੱਭਣ ਨੇ ਤੈਨੂੰ ਕੱਲ ਪਰਸੋਂ ਦੇ ਜਿਹੜੇ ਅੱਜ ਲੱਭਣ ਨੇ ਕਿ ਕੋਈ ਨਹੀਂ ਆਇਆ ਤੇ ਉੱਧਰ ਉੱਧਰ ਮੋਟਰਸਾਈਕਲ ਲੈ ਕੇ ਫਿਰ ਜਾਂਦੇ ਆ ਠੀਕ ਆ ਸਾਡੇ ਸਾਫ ਕਾਸਰਪੰਦੇ ਜਿਹੜੇ ਸਾਫ ਸਿੰਘ ਸਾਹਬਾ ਜੀ ਉਹਨਾਂ ਦੀ ਪਤਨੀ ਗੀਤਾ ਜੀ ਸਾਰੇ ਇੱਥੇ ਮੌਜੂਦ ਨੇ ਹੱਲੇ ਵੀ ਇੱਥੇ ਨਾਲ ਕੱਲ ਦੇਖਿਆ ਮਤਲਬ ਹਰ ਵੇਲੇ ਖਾਣ ਪੀਣ ਦਾ ਪ੍ਰਬੰਧ ਸਾਰਾ ਮਤਲਬ ਹੋ ਰਿਹਾ ਬਾਕੀ ਉ ਤਾਂ ਕੋਈ ਗੱਲ ਨਹੀਂ ਲੋ